ਜੈ ਪੀਰਾਂ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ baba pala ji ਵੱਲੋਂ ਆਪਣੀ ਮਾਤਾ ਪਿਤਾ ਦੀ ਯਾਦ ਵਿੱਚ ਉਹਨਾਂ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਕਿ 24 ਅਪ੍ਰੈਲ ਨੂੰ ਸ਼ੁਰੂ ਹੋ ਕੇ 30 ਅਪ੍ਰੈਲ ਤੱਕ ਚੱਲੇਗੀ, ਜਿਸ ਵਿੱਚ ਸਪਤਾਹ ਯੱਗ ਕਰਾਇਆ ਜਾ ਰਿਹਾ ਹੈ, ਜਿਸ ਦੇ ਭੋਗ 30 ਅਪ੍ਰੈਲ ਨੂੰ ਪਾਏ ਜਾਣਗੇ। 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਪੀਰਖਾਨਾ ਰੇਤਗੜ ਦਰਗਾਹ ਵਿਖੇ ਇਹ ਸਮਾਗਮ ਚੱਲੇਗਾ। ਡੇਲੀ ਦੇਸੀ ਘਿਓ ਦਾ ਭੰਡਾਰਾ ਅਤੁੱਟ ਵਰਤੇਗਾ। 24 ਅਪ੍ਰੈਲ ਨੂੰ ਜੋ ਕਿ ਸਪਤਾਹ ਯੱਗ ਆਰੰਭ ਹੋ ਚੁੱਕੇ ਨੇ, ਜਿਸ ਦਾ ਭੋਗ 30 ਅਪ੍ਰੈਲ ਨੂੰ ਸਵੇਰੇ ਪਾਇਆ ਜਾਏਗਾ। ਤੋ ਸੰਗਤ ਜੀ, ਹਮ ਹਮਾ ਕੇ ਪਹੁੰਚੋ। ਇਸ ਦੌਰਾਨ ਕੋਈ ਵੀ ਟੋਕਨ ਨਹੀਂ ਕੱਟੇ ਜਾਣਗੇ। ਕਥਾ ਡੇਲੀ 3 ਵਜੇ ਤੋਂ ਲੈ ਕੇ 5 ਵਜੇ ਤੱਕ ਹੋਇਆ ਕਰੇਗੀ। ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਦਰਗਾਹ ਨੂੰ ਕਿੰਨੀ ਚੰਗੀ ਤਰ੍ਹਾਂ ਸਜਾਇਆ ਗਿਆ ਹੈ। ਇੱਕ ਤਰ੍ਹਾਂ ਮੇਲੇ ਦਾ ਮਾਹੌਲ ਉੱਥੇ ਬਣਿਆ ਪਿਆ ਹੈ। 30 ਅਪ੍ਰੈਲ ਨੂੰ ਸ਼ਾਮ ਨੂੰ ਚਾਦਰ ਦੀ ਰਸਮ ਅਦਾ ਹੋਏਗੀ ਤੇ ਉਸ ਤੋਂ ਬਾਅਦ ਬਾਬਾ ਜੀ ਸ਼ਾਮ ਨੂੰ diwan ਸਜਾਉਣਗੇ ਤੇ ਲੋਕਾਂ ਦੀਆਂ ਪੁੱਛਾਂ ਕੱਢੀਆਂ ਜਾਣਗੀਆਂ। ਭੰਡਾਰੇ ਦੇ ਵਿੱਚ 56 ਤਰ੍ਹਾਂ ਦੇ ਪਕਵਾਨ ਬਣਾਏ ਜਾਣਗੇ। ਸੋ ਸੰਗਤ ਜੀ, ਹਮ ਹਮਾ ਕੇ ਪਹੁੰਚੋ, ਭੰਡਾਰੇ ਅਤੇ diwan ਦਾ ਆਨੰਦ ਲਓ। ਧੰਨਵਾਦ।